ਆਪਾਂ ਛੋਲੇ ਉਬਲਣੇ ਰੱਖਤੇ ਤੇ ਇੱਧਰ ਆਪਾਂ ਬਣਾਉਂਦੇ ਆ ਗਰੇਵੀ। ਤੇ ਇਹਦੇ ਵਿੱਚ ਆਪਾਂ ਟਮਾਟਰ, ਪਿਆਜ਼, ਲਸਣ ਤੇ ਮਿਰਚਾਂ ਥੱਲੇ ਚਲੀਆਂ ਗਈਆਂ, ਮਿਰਚਾਂ ਪਾਈਆਂ ਨੇ ਤੇ ਸਾਰਾ ਕੁਝ ਪਾ ਲਿਆ ਵਿੱਚ। ਤੇ ਹੁਣ ਆਪਾਂ ਇਹਦੀ ਇਕੱਠੀ ਗਰੇਵੀ ਬਣਾ ਲਾਂਗੇ। ਦੇਖੋ ਜੀ, ਹਾਲਾਤ ਬੜੇ ਖਰਾਬ ਆ ਨਾ, ਹੜ੍ਹ ਹੁੜ੍ਹ ਆਏ ਪਏ ਆ ਤੇ ਮੌਸਮ ਦਾ ਕਰਕੇ ਨਾ ਕੋਈ ਵੀ ਉੱਦਾਂ ਦੀ ਰੈਸਪੀ ਬਣਾਉਣ ਨੂੰ ਜੀਅ ਨਹੀਂ ਕਰਦਾ। ਬਸ ਜੀਅ ਕਰਦਾ ਵੀ ਜਿੱਦਾਂ ਦੀ ਰੁੱਖੀ ਮਿੱਸੀ ਮਿਲਦੀ ਆ ਨਾ, ਉੱਦਾਂ ਦੀ ਬੰਦਾ ਰੋਟੀ ਖਾ ਲਵੇ। ਤੇ ਇਹ ਆਪਾਂ ਬਣਾਈ ਲੱਗੇ ਆ ਇਹਦੀ ਗਰੇਵੀ ਬਣਾਉਣ। ਤੇ ਇੱਧਰ ਆਪਾਂ ਆਹ ਆਪਾਂ ਬਣਾਈਆਂ ਸੀਗੀਆਂ ਮਿਰਚਾਂ, ਤੇ ਇਹ ਆਪਾਂ ਮਿਰਚਾਂ ਇੱਦਾਂ ਬਣਾਈਆਂ ਵੀ ਸਵੇਰੇ ਆਪਾਂ ਨਾ ਰੋਟੀ ਇਹਦੇ ਨਾਲ ਹੀ ਖਾ ਲਈ। ਆ ਬਣਾ ਕੇ ਇੱਦਾਂ ਰੱਖ ਲਈਆਂ ਤੇ ਕੋਈ ਚੀਜ਼ ਨਹੀਂ ਆਪਾਂ ਨਾਲ ਲਈ। ਇੱਦਾਂ ਬਣਾ ਕੇ ਨਾ ਵੱਡੀਆਂ ਮਿਰਚਾਂ ਨੂੰ ਤੇ ਫਰਾਈ ਕਰਕੇ ਰੱਖ ਲਈਆਂ, ਸਵੇਰੇ ਖਾ ਲਈ ਰੋਟੀ ਇਹਦੇ ਨਾਲ ਹੀ ਤੇ ਬਹੁਤ ਸਵਾਦ ਲੱਗੀ ਰੋਟੀ। ਜਿੱਦਾਂ ਨਾ ਇਹਨਾਂ ਮਿਰਚਾਂ ਦੇ ਨਾਲ ਬੜੀ ਜ਼ਿਆਦਾ ਸਵਾਦ ਲੱਗੀ ਰੋਟੀ। ਤੇ ਦੇਖੋ ਜੀ, ਭੁੱਖ ਲੱਗੀ ਹੋਵੇ ਨਾ ਤੇ ਰੋਟੀ ਫੇਰ ਹੀ ਸਵਾਦ ਲੱਗਦੀ ਆ, ਭੁੱਖ ਨਾ ਨਾ ਲੱਗੀ ਹੋਵੇ ਤੇ ਫਿਰ ਕੋਈ ਸਵਾਦ ਨਹੀਂ ਲੱਗਦੀ। ਤੇ ਨਾ ਦਸ ਬਾਰਾਂ ਮਿਰਚਾਂ ਸੀਗੀਆਂ, ਪਹਿਲਾਂ ਮੈਂ ਉੱਦਾਂ ਲੂਣ ਮਿਰਚ ਲਾ ਕੇ ਭਰ ਕੇ ਤੇ ਉੱਦਾਂ ਬਣਾਉਣ ਲੱਗੀ ਸੀ। ਫਿਰ ਇਹ ਮੇਰੇ ਕੋਲ ਥੋੜ੍ਹਾ ਜਿਹਾ ਵੇਸਣ ਪਿਆ ਸੀਗਾ ਤੇ ਮੈਂ ਕਿਹਾ ਚੱਲ ਰੋਟੀ ਸੋਹਣੀ ਲੱਗ ਜੂਗੀ, ਤੇ ਚੱਲ ਇੱਕ ਇੱਕ ਮਿਰਚ ਰੋਟੀ 'ਤੇ ਧਰ ਕੇ ਤੇ ਬੜੀ ਸਵਾਦ ਲੱਗੀ ਰੋਟੀ। ਤੇ ਚਲੋ ਜੀ, ਇਹ ਹੁਣ ਆਪਾਂ ਰੱਖ ਲਈਆਂ ਵਾ ਤੇ ਹੁਣ ਲੱਗੇ ਆਪਾਂ ਛੋਲਿਆਂ ਦੀ ਸਬਜ਼ੀ ਬਣਾਉਣ। ਤੇ ਹੁਣ ਇਹਨੂੰ ਇੱਦਾਂ ਰੱਖ ਲਿਆ ਵਾ ਤੇ ਇਹ ਹਜੇ ਅਸੀਂ ਸਾਰਿਆਂ ਨੇ ਖਾ ਲਈ ਇੱਕ ਇੱਕ ਮਿਰਚ, ਤੇ ਮੇਰਾ ਬੇਟਾ ਆਊਗਾ ਸ਼ਾਮ ਨੂੰ ਤਾਂ ਉਹ ਵੀ ਲਊਗਾ, ਤੇ ਹੋਰ ਵੀ ਜਿਹਨੂੰ ਕਿਸੇ ਨੂੰ ਲੋੜ ਹੋਈ ਇੱਕ ਇੱਕ ਮਿਰਚ ਆਪਾਂ ਰੋਟੀ ਦੇ ਨਾਲ ਲੈ ਲਾਂਗੇ। ਤੇ ਚਲੋ ਜੀ, ਹੁਣ ਆਪਾਂ ਬਣਾਉਂਦੇ ਹਾਂ ਗਰੇਵੀ। ਇੱਧਰ ਆਪਣਾ ਹੋ ਗਿਆ ਵਾ ਤੇਲ ਗਰਮ, ਇੱਧਰ ਆਪਾਂ ਮਸਾਲਾ ਗ੍ਰਾਈਂਡ ਕਰਕੇ ਰੱਖ ਲਿਆ। ਇੱਧਰ ਆਪਣੀਆਂ ਛੋਲਿਆਂ ਦੇ ਮਤਲਬ ਛੋਲਿਆਂ ਨੂੰ ਆਪਾਂ ਉਬਾਲ ਲਿਆ ਵਾ ਤੇ ਬੜੇ ਸੋਹਣੇ ਉਬਲ ਗਏ। ਹਾਏ, ਗਰਮ ਸੀਗੇ ਤੇ ਬੜੇ ਸੋਹਣੇ ਉਬਲ ਗਏ ਆ। ਤੇ ਆ ਦੇਖੋ, ਜਦੋਂ ਆਪਾਂ ਨੂੰ ਪਤਾ ਲੱਗ ਜੇ ਇੱਦਾਂ ਹੋ ਜਾਣ ਛੋਲੇ ਤੇ ਵੀ ਇਹ ਪੂਰੀ ਤਰ੍ਹਾਂ ਨਾਲ ਉਬਲ ਗਏ ਆ ਵਧੀਆ। ਤੇ ਇਹ ਆਪਣੇ ਛੋਲੇ ਉਬਲ ਗਏ ਆ। ਇੱਧਰ ਆਪਣਾ ਮਸਾਲਾ ਗ੍ਰਾਈਂਡ ਹੋ ਗਿਆ, ਇੱਧਰ ਆਪਣਾ ਤੇਲ ਵੀ ਗਰਮ ਹੋ ਗਿਆ ਹੈ। ਆਹ ਠੱਕ ਠੱਕ ਦੀ ਆਵਾਜ਼ ਆਉਂਦੀ ਇੱਧਰ ਆਪਣੇ ਨਾ ਗੁਆਂਢੀਆਂ ਦੇ ਮਕਾਨ ਵਿਚਾਰਿਆਂ ਨੇ ਬੜੇ ਚਿਰਾਂ ਦਾ ਸ਼ੁਰੂ ਕੀਤਾ ਸੀਗਾ ਤੇ ਹੁਣ ਉਹ ਪਤਾ ਨਹੀਂ ਛੱਤ ਤੇ ਮਿੱਟੀ ਪਾਈ ਤੇ ਮੀਂਹ ਨਹੀਂ ਰੁਕਦਾ ਪਿਆ, ਤੇ ਉਹ ਤਾਂ ਕਰਕੇ ਵਿਚਾਰੇ ਲੱਗੇ ਹੋਏ ਆ, ਕਦੇ ਪਾਣੀ ਕੱਢਦੇ, ਕਦੇ ਕੁਛ ਕਰਦੇ। ਤੇ ਲਓ ਜੀ, ਇੱਧਰ ਆਪਣਾ ਤੇਲ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ 'ਚ ਪਾ ਲਾਂਗੇ ਆਪਣਾ ਮਸਾਲਾ। ਸਾਰਾ ਮਸਾਲਾ ਆਪਾਂ ਚੱਕ ਕੇ ਪਾ ਦਿੰਦੇ ਹਾਂ।
ਤੇ ਇਹ ਬਣ ਜੂਗੀ ਆਪਣੀ ਗਰੇਵੀ। ਤੇ ਗਰੇਵੀ ਬਣ ਜੂਗੀ ਤੇ ਫਿਰ ਛੋਲਿਆਂ ਦੀ ਸਬਜ਼ੀ ਬਣਦੀ ਆ ਬਹੁਤ ਵਧੀਆ। ਆਪਾਂ ਸਵੇਰੇ ਵੀ ਨਹੀਂ ਸੀ ਬਣਾਈ ਕੋਈ ਸਬਜ਼ੀ, ਸਵੇਰੇ ਵੀ ਮਿਰਚਾਂ ਦੀ ਫਰਾਈ ਕਰਕੇ ਉਹਨਾਂ ਨਾਲ ਰੋਟੀ ਖਾ ਲਈ ਸੀ। ਮਨ ਹੀ ਨਹੀਂ ਕਰਦਾ ਆਸੇ ਪਾਸੇ ਵੇਖ ਕੇ ਨਾ। ਤੇ ਚਲੋ ਛੋਲੇ ਦਾਲਾਂ ਤੇ ਹੁਣ ਘਰੇ ਲਿਆ ਕੇ ਰੱਖੀ ਦੀਆਂ ਵਾ ਵੀ ਕੁਦਰਤ ਦਾ ਕੋਈ ਪਤਾ ਨਹੀਂ ਲੱਗਦਾ। ਤੇ ਵੇਖੋ ਜੀ, ਬੱਚੇ ਤਾਂ ਸਬਜ਼ੀ ਨਾਲ ਹੀ ਹੈ ਨਾ ਕਹਿੰਦੇ ਰੋਟੀ ਹੋਵੇ, ਆਪ ਤਾਂ ਬੰਦਾ ਭਾਵੇਂ ਲੂਣ ਭੁੱਕ ਕੇ ਵੀ ਖਾ ਲਵੇ ਜਾਂ ਲੂਣ ਵਾਲੀ ਮਤਲਬ ਪਕਾ ਕੇ ਖਾ ਲਵੇ। ਤੇ ਜਿਹੜੇ ਨਿਆਣੇ ਆ, ਨਿਆਣੇ ਵਿਚਾਰਿਆਂ ਨੂੰ ਬਹੁਤਾ ਨਹੀਂ ਪਤਾ ਹੁੰਦਾ, ਕਿਉਂਕਿ ਆਪਾਂ ਹਜੇ ਬੈਠੇ ਸੁੱਕਿਆਂ ਥਾਵਾਂ 'ਤੇ, ਤੇ ਨਿਆਣਿਆਂ ਨੂੰ ਉਸ ਚੀਜ਼ ਦੀ ਇੰਨੀ ਸਮਝ ਨਹੀਂ ਹੁੰਦੀ। ਤੇ ਲਓ ਜੀ, ਜਿੰਨਾ ਚਿਰ ਆਪਣੀ ਇਹ ਭੁੱਜਦਾ ਆ ਮਸਾਲਾ, ਤੇ ਇੱਧਰ ਆਪਣੇ ਛੋਲੇ ਤਾਂ ਪਏ ਹੀ ਆ, ਤੇ ਆਪਾਂ ਮਸਾ ਲੂਣ ਮਿਰਚ ਲਿਆਉਂਦੇ ਹਾਂ ਲਾਗੇ, ਤੇ ਮਸਾਲਾ ਭੁੱਜ ਜਾਵੇ ਤੇ ਫਿਰ ਲੂਣ ਮਿਰਚ ਪਾਉਂਦੇ ਹਾਂ। ਮਿਰਚਾਂ ਤਾਂ ਆਪਾਂ ਵਿੱਚ ਪਾ ਲਈਆਂ, ਲੂਣ ਤੇ ਮਸਾਲਾ ਪਾਉਣ, ਹਲਦੀ ਮਸਾਲਾ ਪਾਉਣਾ ਹੈ। ਲਓ ਜੀ, ਮਸਾਲਾ ਆਪਣਾ ਐਨ ਭੁੱਜ ਗਿਆ। ਇਹ ਮਸਾਲੇ ਨੂੰ ਆਪਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਹੀ ਭੁੰਨਣਾ ਹੁੰਦਾ। ਤੇ ਹੁਣ ਆਪਾਂ ਪਾ ਦਿਆਂਗੇ ਨਮਕ। ਆਪਾਂ ਪਾਤਾ ਨਮਕ, ਮਿਰਚਾਂ ਆਪਾਂ ਪਾਤੀਆਂ ਸੀਗੀਆਂ ਵਿੱਚ ਹੀ ਉਹਦੇ ਗ੍ਰਾਈਂਡ ਕਰ ਲਈਆਂ ਸੀਗੀਆਂ। ਆਪਾਂ ਪਾਤੀ ਹਲਦੀ ਤੇ ਆ ਪਾਵਾਂਗੇ ਮਾੜੀ ਜਿਹੀ ਕਾਲੀ ਮਿਰਚ ਤੇ ਮਾੜਾ ਜਿਹਾ ਪਾਵਾਂਗੇ ਮਸਾਲਾ। ਤੇ ਹੁਣ ਆਪਾਂ ਇੱਥੇ ਥੋੜ੍ਹਾ ਜਿਹਾ ਪਾਵਾਂਗੇ ਪਾਣੀ। ਪ੍ਰੋਪਰ ਭੁੱਜ ਗਿਆ ਤੇ ਹੁਣ ਆਪਾਂ ਇੱਥੇ ਥੋੜ੍ਹਾ ਜਿਹਾ ਪਾਣੀ ਹੋਰ ਐਡ ਕਰਾਂਗੇ ਤੇ ਫਿਰ ਪਾਵਾਂਗੇ ਛੋਲੇ। ਇਸ ਤਰ੍ਹਾਂ ਆਪਣਾ ਮਸਾਲਾ ਬੜੇ ਸਬਰ ਦੇ ਨਾਲ ਬੜਾ ਵਧੀਆ ਭੁੱਜਿਆ ਹੋਵੇ ਨਾ, ਫਿਰ ਸਬਜ਼ੀ ਬੜੀ ਸਵਾਦ ਬਣਦੀ, ਖਾਸ ਕਰਕੇ ਚਣਿਆਂ ਦੀ। ਸਾਰੀ ਸਬਜ਼ੀ ਲਈ ਮਸਾਲਾ ਤਾਂ ਭੁੱਜਿਆ ਹੀ ਹੋਣਾ ਚਾਹੀਦਾ ਹੈ। ਮਸਾਲੇ ਨੂੰ ਭੁੰਨਣ ਦਾ ਹੀ ਕੰਮ ਹੁੰਦਾ ਮੇਨ, ਤੇ ਫਿਰ ਸਬਜ਼ੀ ਬਹੁਤ ਸਵਾਦ ਬਣਦੀ, ਕਿਉਂਕਿ ਇਹ ਕੰਮ ਹੈਗਾ ਸਬਰ ਦਾ। ਇੱਥੇ ਆਪਾਂ ਪਾ ਦਾਂਗੇ ਪਾਣੀ ਤੇ ਥੋੜ੍ਹਾ ਜਿਹਾ ਪਾਣੀ ਆਪਾਂ ਪਾਵਾਂਗੇ ਹੋਰ।
ਲਓ ਜੀ, ਆਪਾਂ ਇੰਨਾ ਕੁ ਪਾਣੀ ਐਡ ਕਰਤਾ ਤੇ ਜਦੋਂ ਆਪਣੇ ਪਾਣੀ ਨੂੰ ਉਬਾਲਾ ਆ ਜਾਏਗਾ ਨਾ, ਤੇ ਮੈਂ ਛੋਲੇ ਫੇਰ ਪਾਉਂਦੀ ਆ। ਜਦੋਂ ਆਪਣੇ ਪਾਣੀ ਨੂੰ ਉਬਾਲਾ ਆ ਗਿਆ ਨਾ, ਤੇ ਫੇਰ ਛੋਲੇ ਪਾਵਾਂਗੇ। ਤੇ ਲਓ ਜੀ, ਤੇ ਛੋਲੇ ਆਪਾਂ ਤੁਹਾਨੂੰ ਦਿਖਾਏ ਸੀਗੇ, ਆਪਣੇ ਪ੍ਰੋਪਰ ਛੋਲੇ ਉਬਲੇ ਹੋਏ ਆ ਤੇ ਬਸ ਪਾਣੀ ਰਿੱਝ ਗਿਆ ਤੇ ਇਹ ਝੱਟ ਹੀ ਬਣ ਜਾਣੀ ਸਬਜ਼ੀ। ਤੇ ਹੁਣ ਆਪਾਂ ਇਹਨੂੰ ਢੱਕ ਦਿੰਨੇ ਹਾਂ। ਹੁਣ ਆਪਾਂ ਇਹਨੂੰ ਪੰਜ ਮਿੰਟ ਲਈ ਢੱਕ ਦਾਂਗੇ, ਆਪਣੀ ਤਰੀ ਪੱਕ ਜਾਵੇ, ਫਿਰ ਆਪਾਂ ਵਿੱਚ ਛੋਲੇ ਪਾਵਾਂਗੇ। ਜੀ, ਸਬਜ਼ੀ ਆਪਣੀ ਬਣ ਕੇ ਹੋ ਗਈ ਤਿਆਰ ਤੇ ਦੇਖੋ ਚਣਿਆਂ ਦੀ ਸਬਜ਼ੀ ਕਿੰਨੀ ਜ਼ਿਆਦਾ ਵਧੀਆ ਬਣੀ ਹੈ। ਤੇ ਆਪਣੇ ਬੱਚੇ ਨਾ ਨਾਲ ਚੌਲ ਜ਼ਰੂਰ ਬਣਵਾਉਂਦੇ ਨੇ ਤੇ ਤਾਂ ਕਰਕੇ ਫਿਰ ਬਿਲਕੁਲ ਤਾਂ ਸੰਘਣੀ ਨਹੀਂ ਅਸੀਂ ਬਣਾਉਂਦੇ, ਅਸੀਂ ਇਸ ਤਰ੍ਹਾਂ ਦੀ ਥੋੜ੍ਹੀ ਪਤਲੀ ਬਣਾਉਂਦੇ ਹਾਂ ਵਧੀਆ ਵੀ ਮਤਲਬ ਜੇ ਬੱਚਿਆਂ ਨੇ ਚਾਵਲ ਵਗੈਰਾ ਵੀ ਖਾਣੇ ਹੋਣ ਤੇ ਉਹ ਵੀ ਵਧੀਆ ਖਾਧੇ ਜਾਂਦੇ ਆ। ਤੇ ਆਹ ਦੇਖੋ, ਬਹੁਤ ਸੋਹਣੀ ਸਬਜ਼ੀ ਬਣੀ ਹੈ। ਤੇ ਚਲੋ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ। ਤੇ ਪਲੀਜ਼ ਜਿਨ੍ਹਾਂ ਨੂੰ ਜਿਹੜੇ ਨਵੇਂ ਆਏ ਨੇ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ, ਵਾਹਿਗੁਰੂ ਜੀ ਸੁੱਖ ਰੱਖਣ।